ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਮੇਰੇ YouTube channel ਤੇ। ਹਾਂਜੀ, ਜਿਵੇਂ ਕਿ ਮੈਂ ਪਿਛਲੀ ਵੀਡੀਓ ਵਿੱਚ ਅਸੀਂ ਵਿਆਕਰਨ ਦੇ ਭਾਗ ਸ਼ੁਰੂ ਕੀਤੇ ਸੀ, ਉਹਨਾਂ ਵਿੱਚ ਪਹਿਲਾ ਭਾਗ ਸਾਡਾ ਪਿਛਲੀਆਂ ਵੀਡੀਓਜ਼ ਦੇ ਵਿੱਚ ਕੰਪਲੀਟ ਹੋ ਚੁੱਕਾ ਆ। ਜੇ ਕਿਸੇ ਨੇ ਨਹੀਂ ਦੇਖਿਆ ਤਾਂ ਪਹਿਲਾਂ ਉਹ ਵੀਡੀਓਜ਼ ਦੇਖ ਲੈਣਾ। ਅੱਜ ਆਪਾਂ ਸ਼ਬਦ ਬੋਧ ਜਿਹੜਾ ਕੀਤਾ ਸੀਗਾ, ਉਹਦੇ ਅੱਗੇ ਉਹ ਭੇਦ ਕਰਨ ਜਾ ਰਹੇ ਹਾਂ, ਜਿਹਦੇ ਵਿੱਚ ਹੈਗਾ ਸਭ ਤੋਂ ਪਹਿਲਾਂ ਨਾਮ। ਠੀਕ ਹੈ ਜੀ, ਨਾਉਨ ਕਿਸੇ ਵਿਅਕਤੀ ਜਾਂ ਕਿਸੇ ਵੀ ਪਰਸਨ ਦਾ ਨਾਮ, ਕਿਸੇ ਜਗ੍ਹਾ ਦਾ ਨਾਮ, ਚੀਜ਼ ਸੋਰੀ ਜੀਵ ਦਾ ਨਾਮ ਅਤੇ ਵਸਤੂਆਂ ਅਤੇ ਗੁਣ, ਉਹਦੀ ਜੋ ਵੀ ਗੁਣ ਹੈ, ਕੁਆਲਿਟੀਜ਼ ਹੈ ਜਾਂ ਭਾਵ ਸਾਡੇ ਇਮੋਸ਼ਨਸ ਹੈ ਆਦਿ ਲਈ ਜੋ ਅਸੀਂ ਵਰਤਦੇ ਹਾਂ ਜਾਂ ਵਰਤੇ ਜਾਣ ਵਾਲੇ ਸ਼ਬਦਾਂ ਨੂੰ ਹੀ ਨਾਮ ਕਿਹਾ ਜਾਂਦਾ ਹੈ ਨਾ। ਜਿਵੇਂ ਕਿ ਅਸੀਂ ਬੱਚੇ ਦਾ ਜਨਮ ਹੁੰਦਾ, ਸਭ ਤੋਂ ਪਹਿਲਾਂ ਅਸੀਂ ਉਹਦਾ ਨਾਮਕਰਨ ਰੱਖਦੇ ਹਾਂ ਨਾ, ਉਹ ਨਾਮ 'ਤੇ ਉਹਦੀ ਅੱਗੇ ਉਹਦੀ ਪਹਿਚਾਣ ਹੋ ਜਾਂਦੀ ਹੈ। ਇਸੇ ਤਰ੍ਹਾਂ ਸਾਡੀ ਜਗ੍ਹਾ ਜਗ੍ਹਾ ਆ, ਜਿੱਦਾਂ ਆਪਾਂ ਰਹਿ ਰਹੇ ਸੀਗੇ, ਉਦੋਂ ਉਦੋਂ ਸਾਡੀਆਂ ਜਗ੍ਹਾ ਦੇ ਨਾਮ ਬਣ ਗਏ। ਠੀਕ ਹੈ, ਅੱਗੇ ਜੀਵ ਜੀਵ ਵੀ ਜਿਹੜੇ ਆ ਬਹੁਤ ਤਰ੍ਹਾਂ ਦੇ ਆ, ਲੈਂਡ 'ਤੇ ਰਹਿਣ ਵਾਲੇ ਵੀ ਆ, ਪਾਣੀ 'ਚ ਰਹਿਣ ਵਾਲੇ ਵੀ ਆ। ਠੀਕ ਹੈ, ਜਿਵੇਂ ਵਸਤੂਆਂ ਡੇਲੀ ਯੂਜ਼ ਵਿੱਚ ਆਪਾਂ ਜਿਹੜੀਆਂ ਵਸਤੂਆਂ ਵਰਤਦੇ ਹਾਂ ਘਰ ਵਿੱਚ, ਖਾਣ ਪੀਣ ਦੀਆਂ ਜੋ ਵੀ ਚੀਜ਼ਾਂ, ਉਹਨਾਂ ਦੇ ਨਾਮ, ਸਾਡੇ ਗੁਣ ਚੰਗੇ ਮਾੜੇ, ਸਾਡੇ ਦੁੱਖ ਸੁੱਖ, ਸਾਡੇ ਇਮੋਸ਼ਨ ਦੇ ਲਈ ਜਿਹੜੇ ਆਪਾਂ ਸ਼ਬਦ ਵਰਤਦੇ ਉਹਨੂੰ ਅਸੀਂ ਨਾਮ ਕਿਹਾ ਜਾਂਦਾ ਹੈ। ਜਿਵੇਂ ਕਿ ਵਿਅਕਤੀ, ਵਿਅਕਤੀ ਦਾ ਨਾਮ ਹੈਗਾ ਕਿੰਜਲ ਰੂਹਾਨੀ। ਜੀਵ ਗਾਂ, ਬੱਕਰੀ, ਕੁੱਤਾ। ਜਗ੍ਹਾ ਦਾ ਨਾਮ ਦਿੱਲੀ, ਬਠਿੰਡਾ, ਅੰਮ੍ਰਿਤਸਰ। ਜਿਵੇਂ ਕਿ ਗੁਣ ਸੋਹਣਾ, ਲੰਬਾ, ਚੰਗਾ। ਠੀਕ ਹੈ, ਭਾਵ ਦੁੱਖ, ਖੁਸ਼ੀ। ਹਾਂਜੀ, ਅੱਗੇ ਨਾਮ, ਨਾਮ ਦੀਆਂ ਕਿਸਮਾਂ ਕਿੰਨੀਆਂ ਜੀ? ਪੰਜ। ਕਾਈਂਡਸ ਆਫ ਨਾਉਨ ਕਿੰਨੇ ਆ ਜੀ? ਫਾਈਵ। ਨਿਜਵਾਚਕ ਜਾਂ ਖਾਸ ਨਾਮ, ਖਾਸ ਨਾਮ ਜਿਵੇਂ ਕਿ ਪ੍ਰੋਪਰ ਨਾਉਨ ਜਿਹਨੂੰ ਆਪਾਂ ਕਿਹਾ ਜਾਂਦਾ ਹੈ ਖਾਸ ਚੀਜ਼ਾਂ ਦੇ ਲਈ। ਜਾਤੀਵਾਚਕ ਜਾਂ ਆਮ ਨਾਮ, ਠੀਕ ਹੈ, ਕਾਮਨ ਨਾਉਨ। ਸਮੂਹਵਾਚਕ ਜਾਂ ਇਕੱਠਵਾਚਕ ਨਾਮ ਜਿਹਨੂੰ ਆਪਾਂ ਬੋਲਦੇ ਕਲੈਕਟਿਵ ਨਾਉਨ। ਹਾਂਜੀ, ਚਾਰ ਨੰਬਰ ਤੇ ਹੈ ਜੀ ਪਦਾਰਥਵਾਚਕ ਜਾਂ ਵਸਤੂਵਾਚਕ ਨਾਮ, ਜਿਹਨੂੰ ਆਪਾਂ ਬੋਲਦੇ ਇੰਗਲਿਸ਼ 'ਚ ਮਟੀਰੀਅਲ ਨਾਉਨ। ਭਾਵਵਾਚਕ ਨਾਮ, ਅਬਸਟਰੈਕਟ ਨਾਉਂਸ। ਹਾਂਜੀ, ਇਹਨਾਂ ਪੰਜਾਂ ਵਿੱਚੋਂ, ਪੰਜਾਂ ਕਿਸਮਾਂ ਦੇ ਵਿੱਚੋਂ ਪਹਿਲਾਂ ਆਪਾਂ ਕਰ ਰਹੇ ਹਾਂ ਨਿਜਵਾਚਕ ਨਾਮ ਜਾਂ ਖਾਸ ਨਾਮ, ਪ੍ਰੋਪਰ ਨਾਉਂਸ। ਕਹਿੰਦੇ ਜਿਹੜੇ ਸ਼ਬਦ ਤੋਂ ਸਾਨੂੰ ਕਿਸੇ ਖਾਸ ਵਿਅਕਤੀ, ਠੀਕ ਹੈ ਜੀ, ਖਾਸ ਵਿਅਕਤੀ, ਖਾਸ ਜੀਵ, ਖਾਸ ਥਾਂ ਜਾਂ ਖਾਸ ਵਸਤੂਆਂ ਦਾ ਗਿਆਨ ਹੁੰਦਾ ਹੈ, ਉਸ ਨੂੰ ਨਿਜਵਾਚਕ ਨਾਮ ਆਖਦੇ ਹਨ। ਜਿਵੇਂ ਕਿ ਅਸੀਂ ਐਗਜ਼ਾਮਪਲ ਲੈ ਲੈਂਦੇ ਹਾਂ ਸ਼੍ਰੀ ਗੁਰੂ ਨਾਨਕ ਦੇਵ ਜੀ, ਚੰਦ, ਸੂਰਜ, ਬਠਿੰਡਾ ਆਦਿ। ਠੀਕ ਹੈ, ਜਿੱਦਾਂ ਕੋਈ ਖਾਸ ਵਿਅਕਤੀ ਹੋ ਜਾਏ ਜਿਨ੍ਹਾਂ ਨੂੰ ਆਪਾਂ ਜਾਣਦੇ, ਫੇਮਸ, ਠੀਕ ਹੈ, ਪਰਸਨੈਲਿਟੀਜ਼ ਹੋ ਗਈਆਂ, ਖਾਸ ਜੀਵ ਹੋ ਗਏ ਜਿੱਦਾਂ ਹੈ ਨਾ, ਉਹਨਾਂ ਦੀ ਥਾਂ ਜਾਂ ਫੇਮਸ ਥਾਂ ਹੋ ਗਈ, ਖਾਸ ਵਸਤੂਆਂ ਜਿਹਦੇ ਮਟੀਰੀਅਲਸ ਖਾਸ ਜਿਹੜੀਆਂ, ਉਹਨਾਂ 'ਤੇ ਗਿਆਨ ਹੁੰਦਾ ਜਦੋਂ ਅਸੀਂ ਉਹਨਾਂ ਨੂੰ ਕੀ ਕਹਿੰਦੇ ਹਾਂ? ਨਿਜਵਾਚਕ ਨਾਮ। ਹਾਂਜੀ, ਆਮ ਨਾਮ ਜਿਵੇਂ ਕਿ ਕਾਮਨ ਨਾਉਨ। ਆਮ ਨਾਮ ਕੀ ਹੁੰਦਾ ਹੈ ਕਿ ਜਿਹੜੇ ਸ਼ਬਦਾਂ ਤੋਂ ਜੀਵਾਂ ਜਾਂ ਗਿਣਨਯੋਗ ਵਸਤੂਆਂ ਦੀ ਸਾਰੀ ਸ਼੍ਰੇਣੀ, ਇਕੱਠ ਨੂੰ ਪੂਰੇ ਨੂੰ, ਜਾਂ ਜਾਤੀ ਅਤੇ ਉਸ ਸ਼੍ਰੇਣੀ ਦੇ ਹਰੇਕ ਜੀਵ ਜਾਂ ਵਸਤੂ ਦਾ ਗਿਆਨ ਹੋਵੇ, ਠੀਕ ਹੈ, ਉਸ ਨੂੰ ਆਮ ਨਾਮ ਆਖਦੇ ਹਨ। ਜਿਵੇਂ ਸ਼ਹਿਰ, ਮਨੁੱਖ, ਅਧਿਆਪਕ, ਵਿਅਕਤੀ। ਜਿਵੇਂ ਕਿ ਕਹਿੰਦੇ ਕਿ ਜਿੱਦਾਂ ਕਲਾਸ ਵਿੱਚ ਬਹੁਤ ਸਾਰੇ ਬੱਚੇ ਹੁੰਦੇ, ਅਸੀਂ ਉਹਨੂੰ ਇਕੱਲੇ ਇਕੱਲੇ ਨੂੰ ਨਹੀਂ, ਅਸੀਂ ਸਾਰੇ ਇਕੱਠ ਨੂੰ ਕਵਾਂਗੇ ਸਟੂਡੈਂਟਸ, ਵਿਦਿਆਰਥੀ, ਠੀਕ ਹੈ। ਜਿੱਦਾਂ ਅਧਿਆਪਕ ਤਾਂ ਸਕੂਲ 'ਚ ਲੇਡੀਜ਼ ਵੀ ਹੁੰਦੀਆਂ ਆ, ਜੈਂਟਸ ਵੀ ਹੁੰਦੇ ਆ, ਪਰ ਆਪਾਂ ਉਹਨਾਂ ਨੂੰ ਕੀ ਵਰਤਦੇ ਆ? ਟੀਚਰਸ, ਠੀਕ ਹੈ। ਜਿਸ ਹੋਸਪਿਟਲ 'ਚ ਆ, ਲੇਡੀ ਡਾਕਟਰ ਵੀ ਹੁੰਦੇ ਆ, ਜੈਂਟਸ ਵੀ ਹੁੰਦੇ, ਪਰ ਆਪਾਂ ਕੀ ਕਹਿੰਦੇ ਆ? ਅਸੀਂ ਡਾਕਟਰ ਕੋਲ ਜਾਣਾ, ਠੀਕ ਹੈ। ਇਸੇ ਤਰ੍ਹਾਂ ਕਹਿੰਦੇ ਇਹਨਾਂ ਨੂੰ ਕਹਿੰਦੇ ਆ ਕਾਮਨ ਨਾਊਨਸ। ਹਾਂਜੀ, ਨੰਬਰ ਤਿੰਨ ਤੇ ਹੈ ਇਕੱਠਵਾਚਕ, ਕਲੈਕਟਿਵ ਨਾਊਨ। ਜਿਹੜਾ ਸ਼ਬਦ ਵਿਅਕਤੀਆਂ, ਜੀਵਾਂ ਜਾਂ ਗਿਣੀਆਂ ਜਾਣ ਵਾਲੀਆਂ ਵਸਤੂਆਂ, ਠੀਕ ਹੈ, ਇਹ ਵਿਅਕਤੀਆਂ, ਜੀਵਾਂ ਜਾਂ ਜੋ ਚੀਜ਼ਾਂ ਸਾਡੇ ਕੋਲ ਗਿਣੀਆਂ ਜਾਂਦੀਆਂ, ਆਪਾਂ ਜਿਹਨਾਂ ਦੀ ਗਿਣਤੀ ਕਰ ਸਕਦੇ ਹਾਂ, ਠੀਕ ਹੈ, ਇਕੱਠ ਜਾਂ ਸਮੂਹ ਲਈ ਵਰਤੀਆਂ ਜਾਣ ਜਾਵਣ, ਉਸ ਨੂੰ ਇਕੱਠਵਾਚਕ ਕਿਹਾ ਜਾਂਦਾ ਹੈ। ਜਿਵੇਂ ਫੌਜ, ਬਹੁਤ ਸਾਰੇ ਫੌਜੀਆਂ ਨੂੰ ਦੇਖ ਕੇ ਅਸੀਂ ਕਹਿੰਦੇ ਹਾਂ ਫੌਜ, ਠੀਕ ਹੈ। ਵਗ, ਡਾਰ, ਕਤਾਰ। ਕਈ ਵਾਰੀ ਆਪਾਂ ਦੇਖਦੇ ਹਾਂ ਸ਼ਾਮ ਨੂੰ ਜਾਂ ਕਿੱਦਾਂ ਵੀ ਪੰਛੀਆਂ ਸਿੱਧੇ ਆਸਮਾਨ 'ਚ ਜਾ ਰਹੇ ਇਕੱਠੇ, ਉਹਨੂੰ ਆਪਾਂ ਬੋਲਦੇ ਪੰਛੀਆਂ ਦੀ ਡਾਰ, ਠੀਕ ਹੈ। ਕਤਾਰ, ਆਪਾਂ ਜਦੋਂ ਲਾਈਨ 'ਚ ਖੜ੍ਹੇ ਹੁੰਦੇ ਬਹੁਤ ਸਾਰੇ ਇਕੱਠਿਆਂ ਨੂੰ, ਜਿਹੜਾ ਇਕੱਠ ਨੂੰ ਆਪਾਂ ਬੋਲਦੇ ਹਾਂ ਟੋਲੀ, ਗਰੁੱਪ ਵੀ ਬੋਲ ਸਕਦੇ ਹਾਂ, ਸਮੂਹ ਬੋਲਦੇ ਹਾਂ। ਜੋ ਇਕੱਠੀ ਟੀਮ ਖੇਡਦੇ ਆਪਾਂ ਉਹਨੂੰ ਟੀਮ ਵਰਕ ਕਹਿੰਦੇ ਹਾਂ, ਠੀਕ ਹੈ ਜੀ। ਆਦਿ ਨੂੰ ਕੀ ਕਹਿੰਦੇ ਆ? ਇਕੱਠਵਾਚਕ। ਵਸਤੂਵਾਚਕ ਨਾਮ, ਮਟੀਰੀਅਲ ਨਾਮ। ਜਿਹੜੇ ਸ਼ਬਦ ਤੋਂ ਕਿਸੇ ਤੋਲੇ, ਮਤਲਬ ਜਿਹਨੂੰ ਆਪਾਂ ਤੋਲ ਸਕਦੇ ਹਾਂ, ਮਿਣ ਸਕਦੇ ਹਾਂ, ਮਾਪ ਸਕਦੇ ਹਾਂ, ਵਾਲੇ ਪਦਾਰਥਾਂ ਨੂੰ ਜਾਂ ਵਸਤੂਆਂ ਦਾ ਗਿਆਨ ਹੋਵੇ, ਉਸ ਨੂੰ ਅਸੀਂ ਵਸਤੂਵਾਚਕ ਨਾਮ ਕਿਹਾ ਜਾਂਦਾ ਹੈ। ਜਿਵੇਂ ਗੁੜ, ਕਿਉਂਕਿ ਇਹਨਾਂ ਨੂੰ ਆਪਾਂ ਤੋਲ ਕੇ ਲੈਂਦੇ ਹਾਂ, ਸੋਨਾ, ਠੀਕ ਹੈ, ਦੁੱਧ, ਠੀਕ ਹੈ, ਲੋਹਾ, ਕਣਕ ਆਦਿ। ਅੱਗੇ ਭਾਵਵਾਚਕ ਨਾਮ, ਅਬਸਟਰੈਕਟ ਨਾਊਨਸ, ਠੀਕ ਹੈ। ਜਿਨ੍ਹਾਂ ਚੀਜ਼ਾਂ ਨੂੰ ਕੇਵਲ ਮਹਿਸੂਸ ਕੀਤਾ ਜਾਂਦਾ, ਹਾਂਜੀ, ਇਹਨੂੰ ਸਿਰਫ ਅਸੀਂ ਫੀਲ ਕਰ ਸਕਦੇ ਹਾਂ, ਵੇਖਿਆ ਜਾਂ ਛੂਹਿਆ ਨਹੀਂ ਜਾ ਸਕਦਾ, ਨਾ ਤਾਂ ਉਹਨੂੰ ਵਿਜ਼ੀਬਲ ਆ, ਨਾ ਅਸੀਂ ਉਹਨਾਂ ਨੂੰ ਟੱਚ ਕਰ ਸਕਦੇ ਹਾਂ, ਠੀਕ ਹੈ। ਉਹ ਕਿਹੜੀਆਂ ਹੁੰਦੀਆਂ ਆ? ਭਾਵਵਾਚਕ ਨਾਮ। ਉਹ ਕਿਵੇਂ? ਸੁੰਦਰਤਾ, ਗਰੀਬੀ, ਖੁਸ਼ੀ, ਬਚਪਨ, ਵਫਾਦਾਰੀ ਆਦਿ। ਹਾਂਜੀ ਜੀ, ਇਹ ਸਾਡੇ ਨਾਮ ਜਿਹੜੇ ਅੱਜ ਕੰਪਲੀਟ ਹੋ ਗਏ, ਇਹਨਾਂ ਦੀ ਕਿਸਮਾਂ। ਤੇ ਬਾਕੀ ਜੇ ਮੇਰੀ ਵੀਡੀਓ ਤੁਹਾਨੂੰ ਵਧੀਆ ਲੱਗਦੀ ਤਾਂ ਲਾਈਕ ਜ਼ਰੂਰ ਕਰਿਆ ਕਰੋ, ਜਿਹਦੇ ਨਾਲ ਮੈਨੂੰ ਥੋੜ੍ਹੀ ਜਿਹੀ ਮੋਟੀਵੇਸ਼ਨ ਮਿਲਦੀ ਹੈ। ਜੇ ਤੁਸੀਂ ਮੇਰੀ ਇਹ ਵੀਡੀਓ ਦੇ ਨਾਲ ਜੁੜਨਾ ਚਾਹੁੰਦੇ ਹੋ ਤਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। Thank you.